ਜੋ ਵੀ ਪਾਸਟ ਹੋਇਆ, forget about the past, let think about the future. ਅਸੀਂ ਤੁਹਾਡੇ ਨਾਲ ਆ। ਪੰਜਾਬੀਆਂ ਨੂੰ ਕੋਈ ਵੀ, ਜੇ ਪੰਜਾਬੀ ਜਗਤ ਸਾਰਾ ਇੱਕ ਮੁੱਠ ਹੋਇਆ, ਕਿਸੇ ਦੀ ਤਾਕਤ ਨਹੀਂ। ਇਹ ਸਾਡੀ ਵੰਡ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ। ਜੇ ਅੱਜ ਖਾਲਸਾ ਰਾਜ ਹੈ ਨਹੀਂ, ਉਹ ਕਿਉਂਕਿ ਯੂਨਿਟੀ ਹੈ ਨਹੀਂ ਸੀ। ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ, we have to fight as one. ਆਪਣੀ ਲੜਾਈ ਆਪਾਂ ਲੜਦੇ ਰਹਾਂਗੇ, ਉਹ ਇੱਕ ਸਿਆਸੀ ਲੜਾਈ, ਇਹ ਪੰਜਾਬ ਦੀ ਲੜਾਈ, ਆਪਣੀ ਆਉਣ ਵਾਲੀ ਜਨਰੇਸ਼ਨ ਦੀ ਲੜਾਈ, ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ, ਉਹਦੇ ਵਿੱਚ ਸਾਨੂੰ ਇੱਕ ਇਕਜੁੱਟ ਹੋ ਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਮਿਹਣੇ ਕਮੇਣਿਆਂ 'ਚ ਆਪਾਂ ਪਈਏ ਨਾ। Let us forget about the past, think of the future. ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, as leader of the opposition, we stand by you. ਤੁਹਾਡੇ ਹਰ ਕਦਮ ਨਾਲ ਕਦਮ, ਮੋਢੇ ਨਾਲ ਮੋਢਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਜੈ ਹਿੰਦ, ਜੈ ਭਾਰਤ। Thank you.
Thank you. ਸਾਡਾ ਤਾਂ ਇਤਿਹਾਸ ਵੀ ਗਵਾਹ ਹੈ ਕਿ ਭਾਵੇਂ ਮਿਸਲਾਂ ਆਪਸ ਵਿੱਚ ਲੜਦੀਆਂ ਰਹਿੰਦੀਆਂ ਸੀ, ਲੇਕਿਨ ਜਦੋਂ ਕੋਈ ਬਾਹਰੀ ਧਾੜਵੀ ਆਉਂਦਾ ਸੀ ਤੇ ਇਕੱਠੇ ਹੋ ਕੇ ਆਪਾਂ ਉਹਨਾਂ ਦਾ ਮੁਕਾਬਲਾ ਕਰਦੇ ਸੀ। ਔਰ ਅੱਜ ਵੀ ਮੈਨੂੰ ਸਦਨ ਤੋਂ ਇਹੀ ਆਸ ਹੈ ਕਿ ਆਪਾਂ ਇਹ ਗੱਲ ਸਹੇ ਦੀ ਨਹੀਂ, ਗੱਲ ਇਹ ਪਹੇ ਦੀ ਹੈ ਔਰ ਇਹ ਇੱਕ ਤਰ੍ਹਾਂ ਨਾਲ ਇਹ ਸਾਡੇ ਸੰਘੀ ਢਾਂਚੇ ਤੇ ਵੀ ਵਾਰ ਹੈ। ਸੋ ਆਪਾਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ।